ਸਾਡੀ ਸਰ ਕੀ ਮਾਨਦਗ ਹੈ ਜੀ ਮਾਮਲਾ ਜੀ ਕੋਈ ਇਹੋ ਜਿਹਾ ਮਾਮਲਾ ਨਹੀਂਗਾ ਸਾਡੇ ਨਗਰ ਦਾ ਇਹ ਮੰਦਰ ਆ ਸਤਕਾਰਯੋਗ ਹੈ ਸਾਰੇ ਨਗਰ ਇੱਥੇ ਨਕਮਸਤਕ ਹੁੰਦਾ ਆ ਕੇ ਤੇ ਸਾਰੇ ਸਤਕਾਰ ਕਰਦੇ ਆ ਇਹ ਕਾਫੀ ਸਮੇਂ ਤੋਂ ਲੰਗਰ ਜਿਹੜਾ ਆ ਸ਼ਰਤ ਦੇ ਉੱਤੇ ਲਾਇਆ ਜਾਂਦਾ ਸੀ ਤੇ ਪ੍ਰਸ਼ਾਸਨ ਨੇ ਵੀ ਸਾਨੂੰ ਕਈ ਵਾਰੀ ਕਿਹਾ ਕਿਉਂ ਐਕਸੀਡੈਂਟਾਂ ਦਾ ਕਾਰਨ ਬਣਦਾ ਸੀ ਜਿਹੜੀਆਂ ਗੱਡੀਆਂ ਲੰਗਰ ਸ਼ਿਕਣ ਖੜਦੇ ਸੀ ਉਹ ਰੋਡ ਤੇ ਖੜੀਆਂ ਹੋ ਜਾਂਦੀਆਂ ਸੀ ਇਸ ਕਰਕੇ ਸਾਰੇ ਲੰਗਰ ਨੇ ਵਿਚਾਰ ਕਰਕੇ ਅਸੀਂ ਵੀ ਸੋਚਿਆ ਕਿ ਜਿਹੜੀ ਸ਼ੈੱਡ ਆ ਉਹ ਪਿੱਛੇ ਲਿਆ ਬਣਾ ਦਿੱਤੀ ਜਾਵੇ ਇਹਨੂੰ ਪਾਰਕਿੰਗ ਦੀ ਜਗ੍ਹਾ ਬਣਾ ਦਿੱਤੀ ਜਾਵੇ ਇਹ ਪ੍ਰਸ਼ਾਸਨ ਨੂੰ ਵੀ ਪਤਾ ਸਾਰਿਆਂ ਨੂੰ ਪਤਾ ਸਾਡੇ ਜਿਹੜਾ ਭਗਵਾਨ ਦਾਸ ਆ ਉਹ ਆ ਕੇ ਇੱਥੇ ਲੰਗਰ ਲਾਇਆ ਕਰਦਾ ਸੀ ਅਸੀਂ ਉਹਨਾਂ ਨਾਲ ਵੀ ਵਿਚਾਰ ਕੀਤੀ ਆ ਉਹਦਾ ਦੀ ਵੀਡੀਓ ਹੈ ਵੀ ਹਾਂ ਵੀ ਪਿੱਛੇ ਬਣਾ ਦਿਓ ਤੇ ਅਸੀਂ ਇੱਥੇ ਲੰਗਰ ਲਾ ਲਿਆ ਕਰਾਂਗੇ ਉਹ ਜੂਨ ਦੇ ਮਹੀਨੇ ਤਕਰੀਬਨ ਉਹ ਲੰਗਰ ਲਾਉਂਦੇ ਆ ਤੇ ਇਸ ਕਰਕੇ ਸਾਰੇ ਨਗਰ ਨੇ ਜਿਹੜਾ ਆ ਰਲ ਮਿਲ ਕੇ ਇੱਕ ਕਦਮ ਚੁੱਕਿਆ ਵੀ ਪਿੱਛੇ ਅਸੀਂ ਛੱਡ ਬਣਾ ਲਈਏ ਤਾਂ ਜੋ ਆਉਣ ਵਾਲੇ ਰਾਹੀਆਂ ਨੂੰ ਤੰਗੀ ਨਾ ਹੋਵੇ ਸੜਕ ਦੇ ਉੱਤੇ ਕੋਈ ਵੀ ਟ੍ਰੈਫਿਕ ਨਾ ਹੋਵੇ ਦੂਸਰੀ ਗੱਲ ਇਹ ਆ ਕਿ ਜਿਹੜਾ ਅੱਜ ਸਵਾਰ ਤੇ ਵਿੱਚ ਦਿੱਤਾ ਆ ਇਹ ਕੋਈ ਸ਼ਰਾਰਤੀ ਅੰਸਰਾਂ ਨੇ ਸਾਡੇ ਜਾਣ ਕੇ ਆਸ ਵਿੱਚ ਫਾਟਕ ਪਾਉਣ ਵਾਸਤੇ ਜਾਂ ਕੁਝ ਕਰਨ ਵਾਸਤੇ ਸਾਡੇ ਜਿਹੜੇ ਮਾਹੌਲ ਨੂੰ ਭੰਗ ਕਰਨ ਵਾਸਤੇ ਇਹ ਆਪਣੇ ਸ਼ਰਾਤੀ ਅੰਸਰਾਂ ਨੇ ਇਹ ਖਬਰ ਦਿੱਤੀ ਆ ਅਸੀਂ ਇਹਨੂੰ ਸਿਰੇ ਤੋਂ ਨਕਾਰਦੇ ਆ ਕਿ ਇਹ ਬਿਲਕੁਲ ਜਿਹੜੀ ਹੈ ਗਲਤ ਆ ਤੇ ਅਸੀਂ ਜਿਹੜੇ ਵੀ ਜਿਨ੍ਹਾਂ ਨੇ ਵੀ ਸਮਝੌਤਾ ਕੀਤਾ ਉਹ ਸਾਡੇ ਕੋਲ ਕੱਲ ਦੀਆਂ ਕਾਪੀਆਂ ਹੈਗੀਆਂ ਤੇ ਸਾਡੀ ਵੀਡੀਓ ਵੀ ਸਾਡੇ ਕੋਲ ਹੈਗੀ ਆ ਉਹ ਅਸੀਂ ਤੁਹਾਨੂੰ ਦੇ ਦਿੰਨੇ ਆ ਇਸ ਕਰਕੇ ਕਿ ਕੋਈ ਸਾਡੇ ਕੋਲ ਇਹੋ ਜਿਹੇ ਨੇ ਪਿੱਛੇ ਛੱਡ ਤਿਆਰ ਹੁੰਦੀ ਆ ਤੁਸੀਂ ਨੋਟ ਵੀ ਕਰ ਸਕਦੇ ਦੇਖ ਵੀ ਸਕਦੇ ਆ ਤੇ ਇਹਨਾਂ ਵਿਚਾਰ ਆ ਇਹ ਅਸੀਂ ਪਾਲ ਪ੍ਰਸ਼ਾਸਨ ਦੇ ਹੁੰਦੇ ਸਾਰੇ ਸਾਡੇ ਪਿੰਡ ਦੀ ਪੰਚਾਇਤ ਜਾਂ ਸਾਡੇ ਆਂਢ ਗੁਆਂਢ ਸਾਰੇ ਨਗਰਾਂ ਦੇ ਇੱਥੇ ਪਹੁੰਚੇ ਸੀਗੇ ਉਹਨਾਂ ਦੇ ਵਿੱਚ ਬੈਠ ਕੇ ਸਾਡਾ ਸਾਰਾ ਸਮਝੌਤਾ ਹੋ ਗਿਆ ਪਰ ਜਿਹੜਾ ਇਹਨਾਂ ਨੇ ਬਾਅਦ ਦੇ ਵਿੱਚ ਅਖਬਾਰ ਵਿੱਚ ਦਿੱਤਾ ਆ ਮਾਹੌਲ ਨੂੰ ਖਰਾਬ ਕਰਨ ਲਈ ਇਸ ਲਈ ਅਸੀਂ ਬਹੁਤ ਨਿੰਦਾ ਕਰਦੇ ਆ ਬਹੁਤ ਜ਼ੋਰ ਨਿੰਦਾ ਕਰਦੇ ਆ ਤੇ ਖੇਤੀ ਕਰਦੇ ਆ ਤੇ ਇਹਨੂੰ ਸਿਰੇ ਤੋਂ ਇਨਕਾਰਦੇ ਆ ਉੱਥੇ ਇਹ ਕੋਣ ਕੋਣ ਮੌਜੂਦ ਸੀਗੇ ਜੀ ਇੱਥੇ ਖੁੱਦ ਜਿਹੜੇ ਆ ਲੰਗਰ ਲਾਉਂਦੇ ਭਗਵਾਨ ਦਾਸ ਉਹ ਮੌਜੂਦ ਸੀ ਸਾਡੇ ਸਰਪੰਚ ਸਾਹਿਬ ਸੀਗੇ ਸਾਬਕਾ ਸਰਪੰਚ ਅਵਧਾਰ ਸਿੰਘ ਸੀ ਤੇ ਸਾਡੇ ਜਿਹੜੇ ਹੋਰ ਵੀ ਮਤਵਰਤੇ ਸੱਜਣ ਜਿਹੜੇ ਆ ਨਗਰ ਨਿਵਾਸੀ ਸਾਰੇ ਇੱਥੇ ਸੀਗੇ ਤੇ ਦਾਸ ਵੀ ਇੱਥੇ ਜਿਹੜਾ ਆ ਕਿਸਾਨ ਯੂਨੀਅਨ ਦਾ ਪ੍ਰਧਾਨ ਆ ਉਹ ਵੀ ਮੈਂ ਵੀ ਹਾਜ਼ਰ ਸੀਗਾ ਜੀ ਸਮਝੌਤਾ ਕੀ ਬਣਾਉਣ ਦਾ ਆਇਆ ਇੱਕ ਦੂਸਰਾ ਸਵਾਲ ਜੀ ਉਹਨਾਂ ਨੇ ਇੱਕ ਕਿਹਾ ਜੀ ਜਿਹੜੀ ਦੇਵੀ ਦੇਵਤਿਆਂ ਦੀ ਫੋਟੋਆਂ ਉਹਦੀ ਬੇਇੱਜ਼ਤੀ ਉਹਦੇ ਬਾਰੇ ਤੁਹਾਡਾ ਕੀ ਜਣਾ ਹੈ ਜੀ ਦੇਖੋ ਜੀ ਦੇਵੀ ਦੇਵਤੇ ਜੀ ਸਾਰੇ ਸਤਿਕਾਰਯੋਗ ਆ ਸਾਡੇ ਵੱਲੋਂ ਕੋਈ ਵੀ ਵਿਆਪਦੀ ਨਹੀਂ ਹੋਈ ਅਸੀਂ ਸਤਿਕਾਰ ਕਰਦੇ ਆ ਸਾਰੇ ਦੇਵਤੀ ਦੇ ਦੇਵੀ ਦੇਵਤਿਆਂ ਦਾ ਤੇ ਸਾਡੇ ਕੋਲੋਂ ਕੋਈ ਵੀ ਅੰਦਰ ਦੇ ਮੰਦਰ ਦੇ ਵਿੱਚ ਜਿਹੜੀਆਂ ਫੋਟੋਆਂ ਆ ਤਸਵੀਰਾਂ ਜਿਹੜੀਆਂ ਉਹ ਅੰਦਰ ਪਈਆਂ ਮੰਦਰ ਦੇ ਵਿੱਚ ਤੁਸੀਂ ਉਹ ਤਸਵੀਰਾਂ ਦਿਖਾ ਸਕਦੇ ਹੋ ਸਾਨੂੰ ਹਾਂਜੀ ਹਾਂਜੀ ਉਹ ਵੀ ਦਿਖਾ ਸਕਦੇ ਆ ਜੀ बैठे हो गए बार लगे सी सैड सा बचार है कि लंगर के पानी लाइए और